ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਣੀ SIDHU LEHRA DHURKOT। ਆਹ ਦੇਖੋ ਬਾਈ, ਸਾਉਣ ਭਾਦੋਂ ਜਿਹੜਾ ਆਪਾਂ ਕਹਿੰਦੇ ਵੱਟ ਨਾਲ ਵੱਟ ਸੱਟ ਜਾਂਦਾ, ਸੱਚੀ ਗੱਲ ਹੈ। ਆ ਮੈਂ ਅੱਡੇ ਤੇ ਉਤਰਿਆ ਸੀ, ਅੱਡੇ ਤੇ ਕਣੀ ਹੈ ਤੇ ਇੱਥੇ ਗਾਹਾਂ ਜਾ ਕੇ ਦੇਖੋ ਕਿੰਨਾ ਮੀਂਹ ਪਈ ਜਾਂਦਾ ਹੈਗਾ, ਕਿੰਨਾ ਕੁ ਫਰਕ ਹੈ। ਬਸ ਆ ਸਾਡੇ ਪਿੰਡ ਬਾਵੇ ਦੀ ਦੁਕਾਨ ਆ ਪੈਂਚਰ ਵਾਲੇ ਦੀ, ਉਦੋਂ ਗਾਹਾਂ ਪੂਰਾ ਵਧੀਆ ਮੀਂਹ ਪਈ ਜਾਂਦਾ ਹੈ ਤੇ ਅੱਡੇ ਤੇ ਹਜੇ ਐਂ ਲਾ ਲਓ ਵੀ ਸੁੱਕ ਪੱਕੀ ਪਿਆ ਸੀਗਾ। ਆਹ ਸੀ। ਇਹਨੂੰ ਕਹਿੰਦੇ ਆ ਬਾਈ ਵੱਟ ਨਾਲ ਵੱਟ ਸੱਟਣ ਸੱਟ ਜਾਂਦਾ ਹੈ। ਹੁਣ ਐ ਨਹੀਂ ਪਤਾ ਵੀ ਗਾਹਾਂ ਟਿੱਬੇ ਤੇ ਨਾ ਹੋਵੇ ਤੇ ਦੇਖਦੇ ਹਾਂ ਵੀ ਇਹ ਕਿੱਥੋਂ ਕੁ ਤੱਕ ਹੈਗਾ। ਹੋਰ ਸਾਰੇ ਭਰਾ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਹੋਵੋਗੇ। ਆਹ ਦੇਖੋ ਬਈ, ਇੱਥੇ ਤਾਂ ਪੂਰਾ ਹੀ ਹੈ ਸਮਾਂ ਦੀ, ਇੱਥੇ ਮੈਂ ਤਾਂ ਇਹ ਵੀ ਘੱਟ ਹੋਊਗਾ। ਵੱਟ ਦੀਆਂ ਝੜਾਂ। ਆਹ ਦੇਖੋ ਬਈ, ਇੱਥੇ ਤਾਂ ਨਾਲ ਖੜ੍ਹੇ ਆ ਬਾਈ ਮੋਟਰਸਾਈਕਲਾਂ ਵਾਲੇ, ਸੜਕ ਦੇ ਨਾਲ ਦਰਖਤਾਂ ਥੱਲੇ ਓਟ ਲਈ ਖੜ੍ਹੇ ਹੈਗੇ ਤੇ ਇੱਥੇ ਤਾਂ ਪੂਰਾ ਵਧੀਆ ਹੀ ਹੈਗਾ ਤੇ ਪਿੱਛੇ ਘੱਟ ਸੀਗਾ। ਇਹ ਆਪਾਂ ਦੇਖਣਾ ਹੀ ਅੱਜ ਵੀ ਕਿੱਥੋਂ ਤੱਕ ਹੈ। ਇਹ ਲੈ ਵੀ ਮੈਨੂੰ ਤਾਂ ਲੱਗਦਾ ਉਹ ਸੌਂਦੇ ਲਹਿਰੇ ਵਾਲੇ ਅੱਡੇ ਤੇ ਕਣੀ ਵੀ ਨਹੀਂ ਯਾਰ, ਜਿਹੜੇ ਹਿਸਾਬ ਨਾਲ ਲੱਛਣ ਜਿਹੇ ਲੱਗਦੇ ਹੈਗੇ। ਲੈ, ਉਹ ਪੈਟਰੋਲ ਪੰਪ ਤੱਕ ਹੀ ਹੈ ਯਾਰ। ਇਹ ਪਾਤਸ਼ਾਹ, ਛੇਵੇਂ ਪਾਤਸ਼ਾਹ ਦੀ ਜਗ੍ਹਾ ਬਈ, ਗੁਰੂਸਰ ਮਹਾਰਾਜ ਦਾ ਗੇਟ ਆ ਗਿਆ। ਤੇ ਓਏ ਹਾਂ, ਸੱਚੀ ਗੱਲ ਹੀ ਹੈ ਯਾਰ। ਹੈਂ, ਇਹ ਲੈ ਆ ਪਿਆ ਸੁੱਕਾ ਬਾਈ ਓਏ, ਲਹਿਰੇ ਸੌਂਦੇ ਵਾਲਾ ਜਿਹੜਾ ਪੰਪ ਹੈਗਾ, ਪੰਪ ਕੋਲੇ ਆ ਕੇ ਕਣੀ ਵੀ ਨਹੀਂ ਇੱਥੇ। ਲੈ ਜਮਾ ਸੁੱਕਾ, ਸੁੱਕੀ ਪਈ ਹੈ ਸੜਕ ਬਾਈ। ਸਹੀ ਗੱਲ ਹੈ, ਪਰਮਾਤਮਾ ਦੇ ਰੰਗਾਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਟੀਸੀ ਤੇ ਕਿਹੜੇ ਵੇਲੇ ਥੱਲੇ। ਆ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਧਰਤੀ ਆ ਗਈ ਤੇ ਬਾਈ ਇਹਦੂ ਗਾਹਾਂ ਕਣੀ ਵੀ ਨਹੀਂ ਲੈ। ਆਹ ਛੱਡਤਾ ਜਿਹੜਾ ਇੱਕ ਪਹਿਲਾਂ ਦੀਆਂ ਕਣੀਆਂ ਡਿੱਗੀਆਂ ਸੀ ਉਹੀ ਆ, ਜਮਾ ਸੁੱਕਾ ਪਿਆ, ਜਮਾ ਸੁੱਕਾ ਬਾਈ ਓਏ ਦੇਖੋ।